ਕਿ ਤੁਸੀਂ ਸਾਰੇ ਜਾਣਦੇ ਹੋ ਜੀ ਕਿ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਡੀਆਈਜੀ ਸਾਹਿਬ ਹਰਮਨਵੀਰ ਸਿੰਘ ਗਿੱਲ ਤੇ ਤਰਨਤਾਰਨ ਜ਼ਿਲ੍ਹੇ ਦੇ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਵੇਂ ਮਾੜੇ ਅਨਸਰਾਂ ਦੇ ਖਾਸ ਕਰਕੇ ਬਰਖਲਾਫ ਸਪੈਸ਼ਲ ਮੁਹਿੰਮ ਚਲਾਈ ਗਈ ਆ ਤੇ ਉਹਨੂੰ ਕੰਟੀਨਿਊ ਕਰਦੇ ਹੋਏ ਸੀਆਈਏ ਇੰਚਾਰਜ ਪ੍ਰਭਜੀਤ ਸਿੰਘ ਹੋਣਾਂ ਵੱਲੋਂ ਦੋ ਵੱਡੇ ਗੈਂਗਸਟਰ ਨਾਲ ਰਿਲੇਟਡ ਬੰਦੇ ਜਿਹੜੇ ਪਾਕਿਸਤਾਨੋਂ ਵੈਪਨ ਮੰਗਾ ਕੇ ਅੱਗੇ ਸਪਲਾਈ ਕਰਦੇ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਜੀ ਤੇ ਉਹਨਾਂ ਕੋਲੋਂ ਦੋ ਵੈਪਨ ਰਿਕਵਰ ਕੀਤੇ ਗਏ ਆ। ਇਹ ਦੋਵੇਂ ਜਾਣੇ ਡਲੀਰੀ ਪਿੰਡ ਤੋਂ ਸ਼ਹਿਰ ਵੱਲ ਨੂੰ ਆ ਰਹੇ ਸੀਗੇ, ਮੋਟਰਸਾਈਕਲ ਦੇ ਉੱਪਰ ਬਿਨਾਂ ਨੰਬਰ ਸੀ। ਪੁਲਿਸ ਨੂੰ ਇੱਕ ਖੁਫੀਆ ਇੰਟੈਲੀਜੈਂਸ ਜ਼ਰੀਏ ਇਨਫੋਰਮੇਸ਼ਨ ਮਿਲੀ ਸੀਗੀ। ਜਦੋਂ ਇਹਨਾਂ ਨੇ ਉਹਨਾਂ ਨੂੰ ਹੱਥ ਦਿੱਤਾ ਤੇ ਉਹ ਪਿੱਛੇ ਨੂੰ ਵਾਪਸ ਭੱਜਣ ਲੱਗੇ ਤੇ ਇਹਨਾਂ ਨੇ ਬੜੀ ਹੀ ਫੁਰਤੀ ਦੇ ਨਾਲ ਉਹਨਾਂ ਦੋਵਾਂ ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ। ਜਿਹੜੇ ਦੋ ਵਿਅਕਤੀ ਗ੍ਰਿਫਤਾਰ ਹੋਏ ਆ ਜੀ, ਉਹਨਾਂ ਵਿੱਚੋਂ ਇੱਕ ਦਾ ਨਾਂ ਹੈਗਾ ਸ਼ੇਰ ਸਿੰਘ ਉਰਫ ਗੋਰੀ, ਪੁੱਤਰ ਜੱਸਾ ਸਿੰਘ, ਵਾਸੀ ਡੱਲ, ਥਾਣਾ ਖਾਲੜਾ। ਦੂਜੇ ਦਾ ਨਾਂ ਹੈਗਾ ਸੁਖਵੀਰ ਸਿੰਘ ਉਰਫ ਸੁੱਖਾ, ਪੁੱਤਰ ਜੋਗਿੰਦਰ ਸਿੰਘ, ਵਾਸੀ ਕਾਲੇ ਕੇ, ਥਾਣਾ ਸਦਰ ਪੱਟੀ। ਇਹ ਦੋਵੇਂ ਬੰਦੇ ਹੀ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਆ ਜੀ। ਤੇ ਜਿਹੜਾ ਇਹਨਾਂ ਦੇ ਵਿੱਚੋਂ ਹੈਗਾ ਆ ਸੁਖਵੀਰ ਸਿੰਘ, ਇਹ 'ਤੇ ਪਹਿਲੋਂ ਵੀ 5 ਕੇਸ ਰਜਿਸਟਰਡ ਨੇ ਅਲੱਗ-ਅਲੱਗ ਧਾਰਾ ਦੇ ਤਹਿਤ, ਐਨਡੀਪੀਐਸ ਐਕਟ ਦੇ ਵੀ ਨੇ ਤੇ ਮਰਡਰ ਦਾ ਵੀ ਕੇਸ ਦਰਜ ਆ ਤੇ ਅਸਲਾ ਐਕਟ ਦਾ ਵੀ ਕੇਸ ਰਜਿਸਟਰਡ ਆ ਜੀ।
ਸਰ, ਕਿਹੜੇ ਗੈਂਗਸਟਰ ਨਾਲ ਲਿੰਕ ਪਾਇਆ ਗਿਆ ਜੀ ਇਹ?
ਇਹ ਪਾਕਿਸਤਾਨ ਦੇ ਵਿੱਚੋਂ ਇਹਨਾਂ ਨੇ ਸਮਗਲਿੰਗ ਕੀਤੀ ਸੀਗੀ ਸਾਰੇ ਦੋਵੇਂ ਵੈਪਨਾਂ ਦੀ। ਜਿਹੜੀ ਤੁਸੀਂ ਕਰ ਰਹੇ ਹੋ ਅੱਗੇ, ਉਹ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਥੋੜ੍ਹੇ ਦਿਨ 'ਚ ਸ਼ੇਅਰ ਕਰ ਲਾਂਗੇ। ਅੱਜ ਇਹਨਾਂ ਦਾ ਰਿਮਾਂਡ ਲਾਂਗੇ, ਆਫਟਰ ਰਿਮਾਂਡ ਤੁਹਾਨੂੰ ਦੱਸ ਦਾਂਗੇ ਕਿ ਇੱਥੋਂ ਵਾਲੇ ਕਿਹੜੇ ਗੈਂਗਸਟਰ ਦੇ ਨਾਲ ਇਹ ਰਿਲੇਟਡ ਸੀਗੇ ਜੀ। ਇਹਨਾਂ ਦੇ ਉੱਪਰ ਮੁਕੱਦਮਾ ਨੰਬਰ 271 ਅਸੀਂ ਖਾਲੜਾ ਥਾਣੇ ਦੇ ਵਿੱਚ ਦਰਜ ਕਰ ਦਿੱਤਾ ਹੈ ਜੀ।
ਸਰ, ਅੱਗੇ ਵੀ ਕੋਈ ਪਹਿਲੋਂ ਕੰਸਾਈਨਮੈਂਟ ਮੰਗਾ ਚੁੱਕਾ ਜਾਂ ਸਪਲਾਈ ਕਰਨ ਦਾ ਕੰਮ ਕਰਦੇ ਸੀ, ਕਿਸ ਤਰ੍ਹਾਂ?
ਇਹ ਸਪਲਾਈ ਕਰਦੇ ਸੀਗੇ। ਜਿਹੜਾ ਸੁਖਬੀਰ ਸਿੰਘ ਸੀਗਾ ਜੀ, ਤੁਹਾਨੂੰ ਦੱਸਿਆ, ਉੱਤੇ ਟੋਟਲ 5 ਕੇਸ ਪਹਿਲੋਂ ਰਜਿਸਟਰਡ ਨੇ। ਇੱਕ ਆਰਮ ਐਕਟ ਦਾ ਕੇਸ ਦਰਜ ਆ, ਐਨਡੀਪੀਐਸ ਐਕਟ ਦੇ ਕੇਸ ਦਰਜ ਆ ਜੀ ਤੇ ਇੱਕ ਮਰਡਰ ਦਾ ਕੇਸ ਵੀ ਦਰਜ ਆ ਉਹਦੇ ਉੱਤੇ।
ਸਰ, ਇਹ ਨੇ ਪਹਿਲੋਂ ਵੀ ਮਾਮਲੇ ਨੇ ਦਰਜ ਹੈਗੇ ਨੇ, ਜਿਵੇਂ ਹੁਣ ਪਾਕਿਸਤਾਨ ਦੇ ਨਾਲ ਇਹਨਾਂ ਦੇ ਲਿੰਕ ਕਿਸ ਤਰ੍ਹਾਂ ਅਕਸਰ ਪਹੁੰਚ ਗਏ ਕਿ ਜਿਹੜੇ ਇੱਥੇ ਬੈਠੇ ਆ ਪਾਕਿਸਤਾਨ ਦੇ ਨਾਲ ਲਿੰਕ ਇਹਨਾਂ ਦੇ?
ਇਹ ਤੁਸੀਂ ਜਾਣਦੇ ਹੋ ਕਿ ਜਿਹੜਾ ਡਲੀਰੀ ਪਿੰਡ ਆ ਤੇ ਡੱਲ ਪਿੰਡ ਆ ਜੀ, ਇਹ ਬਿਲਕੁਲ ਹੀ ਬਾਰਡਰ ਦੇ ਨਾਲ ਲੱਗਦਾ ਆ। ਇਹ WhatsApp ਜ਼ਰੀਏ ਉਹਨਾਂ ਦੇ ਨਾਲ ਤਾਲਮੇਲ ਕਰਦੇ ਨੇ ਤੇ ਕੋਈ ਨਾ ਕੋਈ ਲੋਕੇਸ਼ਨ ਦੱਸ ਕੇ ਤੇ ਉੱਥੇ ਡਿਲੀਵਰੀ ਮੰਗਾ ਲੈਂਦੇ ਨੇ। ਆਫਟਰ ਡਿਲੀਵਰੀ ਇਹ ਚੱਕ ਕੇ ਅੱਗੇ ਕੰਸਾਈਨਮੈਂਟ ਦੇਣ ਜਾ ਰਹੇ ਸੀ ਜਦੋਂ ਇਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ।
ਇਹ ਸਰ, ਕੀ ਇਹ ਡਰੋਨ ਜ਼ਰੀਏ ਆਏ ਕਿ ਜਾਂ ਥਰੂ ਕਹਿੰਦੇ ਕਿ ਉੱਥੋਂ ਸੁੱਟੇ ਜਾਂਦੇ ਨੇ, ਕਿ ਕਿਸ ਤਰ੍ਹਾਂ ਦੇ ਹਥਿਆਰ?
ਨਹੀਂ, ਇਹ ਜਿਹੜੀ ਡਿਲੀਵਰੀ ਸੀ ਡਰੋਨ ਜ਼ਰੀਏ ਆਈ ਹੈ ਜੀ, ਸੁੱਟੀ ਨਹੀਂ ਗਈ, ਇਹ ਡਰੋਨ ਜ਼ਰੀਏ ਆਈ ਰਿਕਵਰ ਹੋਈ ਆ।